ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੋਕ ਕਹਿੰਦੇ ਸੁਣੇ ਹਨ ਅਤੇ ਮੇਰੇ ਆਪਣੇ ਨਾਲ ਵੀ ਬਹੁਤ ਵਾਰ ਹੋਇਆ ਹੈ ਕਿ ਜਦੋਂ ਵੀ ਨਿਤਨੇਮ ਦਾ ਪਾਠ ਕਰਦੇ ਹਾਂ, ਉਸ ਸਮੇਂ ਮਨ ਵਿੱਚ ਬਹੁਤ ਗਲਤ ਖਿਆਲ ਆਉਂਦੇ ਨੇ। ਮਨ ਬਹੁਤ ਪਾਸੇ ਭਟਕਦਾ ਹੈ। ਕਦੇ ਮਨ ਸੋਚਦਾ ਹੈ ਕਿ ਉਹ ਕੰਮ ਤਾਂ ਕਰਨ ਵਾਲਾ ਰਹਿ ਗਿਆ, ਕਦੇ ਖਿਆਲ ਆਉਂਦਾ ਹੈ ਕਿ ਰੋਟੀ ਸਬਜ਼ੀ ਕੀ ਬਣਾਵਾਂਗੇ, ਤੇ ਕਦੇ ਕੁਛ ਤੇ ਕਦੇ ਕੁਛ। ਮੈਂ ਖੁਦ ਇਹ ਸੋਚਦੀ ਹੁੰਨੀ ਆ ਕਿ ਇਦਾਂ ਕਿਉਂ ਹੁੰਦਾ ਹੈ। ਜਦੋਂ ਵੀ ਬਾਣੀ ਪੜ੍ਹਦੀ ਹਾਂ, ਗੁਰੂ ਦੀ ਬਾਣੀ ਦਾ ਪਾਠ ਕਰਦੀ ਹਾਂ, ਇਹ ਸਵਾਲ ਮੇਰੇ ਦਿਮਾਗ 'ਚ ਕਿਉਂ ਆਉਂਦੇ ਨੇ? ਆਖਿਰ ਮੇਰਾ ਮਨ ਬਾਣੀ 'ਚ ਕਿਉਂ ਨਹੀਂ ਲੱਗਦਾ? ਫਿਰ ਇੱਕ ਦਿਨ ਅੱਖਾਂ ਸਾਹਮਣੇ ਬੱਚੇ ਨੇ ਇੱਕ ਚਮਤਕਾਰ ਕੀਤਾ। ਚਮਤਕਾਰ ਹੀ ਕਹੂੰਗੀ ਮੈਂ ਤਾਂ ਉਸ ਗੱਲ ਨੂੰ। ਉਸ ਨੇ ਕੀ ਕੀਤਾ, ਉਹ ਤਾਂ ਬਸ ਆਪਣਾ ਇੱਕ ਖੇਡ ਰਿਹਾ ਸੀ, ਪਰ ਉਸ ਤੋਂ ਮੈਨੂੰ ਇੱਕ ਬਹੁਤ ਵੱਡੀ ਸਿੱਖਿਆ ਮਿਲ ਗਈ। ਜਦੋਂ ਉਸ ਬੱਚੇ ਨੇ ਗਲਾਸ ਦੇ ਵਿੱਚ ਮਿੱਟੀ ਪਾ ਕੇ ਦੇਖਿਆ ਤਾਂ ਗਲਾਸ ਦਾ ਜਿਹੜਾ ਸਾਰਾ ਸਾਫ਼ ਪਾਣੀ ਸੀ ਉਹ ਗੰਦਲਾ ਕਰਤਾ। ਗੰਦਲਾ ਪਾਣੀ ਹੋ ਗਿਆ। ਫਿਰ ਉਹਨੇ ਸੋਚਿਆ ਕਿ ਹੁਣ ਇਹਨੂੰ ਸਾਫ਼ ਕਿਵੇਂ ਕਰਨਾ ਵਾ, ਇਹ ਤਾਂ ਗੰਦਾ ਹੋ ਗਿਆ ਪਾਣੀ। ਫਿਰ ਉਸਨੇ ਉੱਪਰੋਂ ਦੀ ਸਾਫ਼ ਪਾਣੀ ਪਾਉਣਾ ਸ਼ੁਰੂ ਕਰਤਾ। ਜਿਵੇਂ ਜਿਵੇਂ ਉਸ ਗਲਾਸ ਦੇ ਵਿੱਚ ਸਾਫ਼ ਪਾਣੀ ਜਾਂਦਾ ਗਿਆ, ਜਾਂਦਾ ਗਿਆ, ਜਿਹੜਾ ਗੰਦਲਾ ਪਾਣੀ ਸੀ, ਮਿੱਟੀ ਨਾਲ ਹੋਇਆ ਸੀ, ਉਹ ਸਾਫ਼ ਹੋ ਗਿਆ। ਬਿਲਕੁਲ ਜਿਵੇਂ ਪਹਿਲਾਂ ਦਾ ਸੀ, ਬਿਲਕੁਲ ਉਦਾਂ ਹੀ ਸਾਫ਼ ਹੋ ਗਿਆ। ਉਸ ਤੋਂ ਮੇਰੇ ਮਨ 'ਚ ਖਿਆਲ ਆਇਆ ਵੀ ਬਾਣੀ ਵੀ ਤਾਂ ਇਦਾਂ ਹੀ ਆ। ਜਦੋਂ ਆਪਾਂ ਸ਼ੁਰੂਆਤ ਕਰਦੇ ਆ, ਆਪਾਂ ਨੂੰ ਮਾੜੇ ਖਿਆਲ ਆਉਂਦੇ ਆ, ਆਪਾਂ ਸੋਚਦੇ ਆ ਆਹ ਰਹਿ ਗਿਆ, ਉਹ ਕਰਨਾ ਸੀ, ਉਹ ਕੰਮ ਰਹਿ ਗਿਆ, ਬਹੁਤ ਕੁਝ ਸੋਚਦੇ ਆ। ਕੰਮਾਂ ਤੋਂ ਬਿਨਾਂ ਵੀ ਬਹੁਤ ਖਿਆਲ ਆਉਂਦੇ ਆ ਆਪਣੇ ਮਨ 'ਚ। ਪਰ ਜਦੋਂ ਆਪਾਂ ਹਰ ਰੋਜ਼ ਬਾਣੀ ਨੂੰ ਪੜਾਂਗੇ, ਹਰ ਰੋਜ਼ ਬਾਣੀ ਦਾ ਜਾਪ ਕਰਾਂਗੇ, ਤਾਂ ਆਪਣੇ ਮਨ ਦੇ ਵਿੱਚੋਂ ਜਿਹੜੇ ਮਾੜੇ ਖਿਆਲ ਆਉਂਦੇ ਆ ਉਹ ਆਪਣੇ ਆਪ ਹਟ ਜਾਣਗੇ। ਗੁਰੂ ਦੀ ਬਾਣੀ ਦੇ ਨਾਲ ਆਪਣਾ ਮਨ ਆ ਜਿਹੜਾ ਬਿਲਕੁਲ ਸਾਫ਼ ਤੇ ਪਵਿੱਤਰ ਹੋ ਜਾਊਗਾ। ਜਦੋਂ ਆਪਾਂ ਲਗਾਤਾਰ ਨਿਤਨੇਮ ਬਾਣੀ ਦਾ ਪਾਠ ਕਰਾਂਗੇ, ਹੌਲੀ ਹੌਲੀ ਉਸ ਬਾਣੀ ਨੇ ਆਪਣੇ ਮਨ ਤੇ ਇਹੋ ਜਿਹਾ ਅਸਰ ਕਰਨਾ ਕਿ ਆਪਾਂ ਨੂੰ ਪਾਠ ਕਰਦੇ ਸਮੇਂ ਮਾੜੇ ਖਿਆਲ ਹੀ ਆਉਣੇ ਬੰਦ ਹੋ ਜਾਣਗੇ। ਇਸੇ ਲਈ ਮੈਂ ਤਾਂ ਸਭ ਨੂੰ ਇਹੀ ਕਹੂੰਗੀ ਵੀ ਬਾਣੀ ਨਾਲ ਜੁੜੋ। ਜੇ ਪਹਿਲਾਂ ਮਾੜੇ ਖਿਆਲ ਆਉਂਦੇ ਆ, ਕੋਈ ਗੱਲ ਨਹੀਂ, ਸਭ ਨੂੰ ਆਉਂਦੇ ਆ, ਮੇਰੇ ਨਾਲ ਵੀ ਬਹੁਤ ਵਾਰ ਹੋਇਆ, ਪਰ ਆਪਾਂ ਨੂੰ ਬਾਣੀ ਨਹੀਂ ਛੱਡਣੀ ਚਾਹੀਦੀ। ਇਹ ਨਹੀਂ ਸੋਚਣਾ ਚਾਹੀਦਾ ਕੋਈ ਨਾ ਅੱਜ ਨਹੀਂ ਕਰਿਆ ਪਾਠ, ਕੱਲ੍ਹ ਕਰ ਲਾਂਗੇ। ਨਹੀਂ, ਕਰੋ, ਚਾਹੇ 10 ਮਿੰਟ ਹੀ ਕਰੋ, ਪਰ ਕਰੋ ਜ਼ਰੂਰ। ਬਾਣੀ ਦੇ ਨਾਲ ਜ਼ਰੂਰ ਜੁੜੋ, ਬਾਣੀ ਨੂੰ ਪੜ੍ਹੋ, ਸਮਝੋ, ਆਪਣੀ ਜ਼ਿੰਦਗੀ 'ਚ ਉਸ ਚੀਜ਼ ਨੂੰ ਅਪਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।